ਦੋਸਤੋ ਬਹੁਤ ਬਹੁ ਸਤਿ ਸ੍ਰੀ ਅਕਾਲ ਅੱਜ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ ਜਿਹੜੀ ਕਿ ਉੱਗੇ ਪੱਤਰਕਾਰ ਸਵਰਨ ਸਿੰਘ ਟਹਣਾ ਜੀ ਨੇ ਆਪਣੇ ਦੇ ਫੇਸਬੁੱਕ ਪੇਜ ਤੇ ਸ਼ੇਅਰ ਕੀਤੀ ਹੈਗੀ ਏ ਮਸਲਾ ਕਾਫੀ ਗੰਭੀਰ ਹੈਗਾ ਮਸਲਾ ਕੀ ਹੈਗਾ ਕਿ ਸਰਕਾਰਾਂ ਅਕਸਰ ਵੱਡੇ ਵੱਡੇ ਵਾਅਦੇ ਕਰਦੀਆਂ ਹੈਗੀਆਂ ਖਾਸ ਤੌਰ ਤੇ ਆਮ ਆਦਮੀ ਪਾਰਟੀ ਸਰਕਾਰ ਉਹ ਭਾਵੇਂ ਪੰਜਾਬ 'ਚ ਆ ਭਾਵੇਂ ਦਿੱਲੀ ਦੇ ਵਿੱਚ ਹੈਗੀ ਏ ਲੇਕਿਨ ਸਵਰਨ ਸਿੰਘ ਟੈਣਾ ਨੇ ਇਹ ਗੱਲ ਸਾਂਝੀ ਕਰਦੇ ਆ ਦੱਸਿਆ ਕਿ ਜਿਹੜੀ ਪੰਜਾਬ ਸਰਕਾਰ ਦੀਆਂ ਰੋਡਵੇ ਬੱਸਾਂ ਜਾਂ ਸਰਕਾਰੀ ਬੱਸਾਂ ਹੈਗੀਆਂ ਜਿਹੜੀਆਂ ਦਿੱਲੀ 에ਰਪੋਰਟ ਤੇ ਜਾਂਦੀਆਂ ਹੈਗੀਆਂ ਉਹ ਕਰੀਬ ਨੂੰ ਦੱਸਿਆ ਜਿਹੜੀਆਂ 25-30 ਬੱਸਾਂ ਹੈਗੀਆਂ ਲੇਕਿਨ ਉਹਨਾਂ ਦੇ ਵਿੱਚ ਇੱਕ ਛੋਟੀ ਜੀ ਲਾਪਰਾਈ ਤੇ ਕਹਿ ਸਕਦੇ ਆ ਛੋਟੀ ਜੀ ਜਿਹੜੀ ਮੈਨੇਜਮੈਂਟ ਤੋਂ ਕਹਿ ਸਕਦੇ ਆ ਵੀ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਜਿਹੜਾ ਰੋਡਵੇ ਜ ਮਹਿਕਮਾ ਹੈਗਾ ਉਹਨੂੰ ਕਰੋੜਾਂ ਰੁਪਏ ਦਾ ਘਾਟਾ ਪੈ ਰਿਹਾ ਹੈਗਾ ਜਿਹੜੀਆਂ ਪੰਜਾਬ ਤੋਂ ਵੱਖ-ਵੱਖ ਥੇੜੇ ਪੰਜਾਬ ਦੇ ਜ਼ਿਲ੍ਹਿਆਂ ਤੋਂ ਜਿਹੜੀਆਂ ਬੱਸਾਂ ਜਿਹੜੀਆਂ ਦਿੱਲੀ 에ਰਪੋਰਟ ਤੇ ਜਾਂਦੀਆਂ ਹੈਗੀਆਂ ਸੋ ਉੱਥੇ ਬੱਸ ਮੈਨੇਜਮੈਂਟ ਨੂੰ ਲੈ ਕੇ ਜਿਹੜਾ ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈਗੀ ਔਰ ਇੱਕ ਗੰਭੀਰ ਮੁੱਦੇ ਵੱਲ ਉਹਨਾਂ ਨੇ ਜਿਹੜੀ ਉਹਦੇ ਤੇ ਵਿਚਾਰ-ਚਰਚਾ ਕੀਤੀ ਹੈਗੀ ਇੱਕ ਵੱਡੇ ਮੁੱਦੇ ਵੱਲ ਪੰਜਾਬ ਸਰਕਾਰ ਦਾ ਕਹਿ ਦੋ ਪੰਜਾਬ ਦੇ ਲੋਕਾਂ ਦਾ ਧਿਆਨ ਦਿਵਾਇਆ ਹੈਗਾ ਔਰ ਇਸ ਛੋਟੀ ਜੀ ਲਾਪਰਵਾਹੀ ਦੇ ਨਾਲ ਜਿਹੜਾ ਪੰਜਾਬ ਸਰਕਾਰ ਨੂੰ ਕਹਿ ਸਕਦੇ ਆ ਕਰੋੜਾਂ ਰੁਪਏ ਦਾ ਘਾਟਾ ਪੈ ਰਿਹਾ ਹੈਗਾ ਵਿਕਾਸ ਦੇ ਨਾਂ ਤੇ ਵੱਡੇ ਵੱਡੇ ਵਾਅਦੇ ਕਰਨ ਵਾਲੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਸਰਕਾਰ ਇਸ ਵਾਅਦੇ ਵੱਲ ਜਾਂ ਇਸ ਜਿਹੜੀ ਆਵਾਜ਼ ਆਵਾਜ਼ ਤੱਕ ਜਿਹੜੀ ਕਿਦੋਂ ਪਹੁੰਚ ਕਰਦੀ ਹੈਗੀ ਇਹ ਦੇਖਣਾ ਹੋਊਗਾ ਲੇਕਿਨ ਤੁਸੀਂ ਇਹ ਵੀਡੀਓ ਜਰੂਰ ਸੁਣੋ ਔਰ ਵੀਡੀਓ ਤੇ ਜਿਹੜਾ ਆਪਣੇ ਵਿਚਾਰ ਜਰੂਰ ਦੇਣਾ ਜੀ ਹਾਂਜੀ ਮੈਂ ਇਸ ਵੇਲੇ ਪੰਨ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਜੀ ਜਲੰਧਰ ਤੋਂ ਦਿੱਲੀ 에어ਪੋਰਟ ਦੇ ਵੱਲ ਜਾ ਰਿਹਾ ਅਸੀਂ ਫਲਾਈਟ ਲੈਣੀ ਸੀ ਵਕ ਵਕ ਸਾਧਨ ਦੇ ਰਾਹੀਂ ਆਪਾਂ ਦਿੱਲੀ 에어ਪੋਰਟ ਦੇ ਉੱਤੇ ਪਹੁੰਚਨੇ ਆ ਤੇ ਪੰਨ ਬੱਸ ਦੇ ਵਿੱਚ ਮੇਰੇ ਵਾਂਗ ਕੁਝ ਕੁ ਹੋਰ ਸਵਾਰੀਆਂ ਵੀ ਇਸ ਵੇਲੇ ਸਫ਼ਰ ਕਰ ਰਹੀਆਂ ਜਿਹੜੀ ਵੀ ਸਰਕਾਰ ਆਉਂਦੀ ਹੈ ਉਹਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਦਿੱਲੀ 에ਅਰਪੋਰਟ ਤੱਕ ਅਸੀਂ ਬੱਸਾਂ ਚਲਾ ਦਤੀਆਂ ਦਿੱਲੀ 에ਅਰਪੋਰਟ ਤੱਕ ਬਹੁਤ ਸਾਰੀਆਂ ਸਹੂਲਤਾਂ ਮਿਲ ਗਈਆਂ ਪੰਨ ਬੱਸ ਰੋਡਵੇਜ਼ ਪੈਪਸੂਦੀਆਂ ਬੱਸਾਂ ਬਹੁਤ ਸਾਰੀਆਂ ਚੱਲਦੀਆਂ ਪਰ ਹਕੀਕਤ ਕੀ ਹੈ ਜਦੋਂ ਤੁਸੀਂ ਅੰਮ੍ਰਿਤਸਰ ਤੋਂ ਜਾਂ ਜਲੰਧਰ ਤੋਂ ਜਾਂ ਲੁਧਿਆਣੇ ਤੋਂ ਇਹ ਜਿਹੜੀ ਦਿੱਲੀ 에ਅਰਪੋਰਟ ਤੱਕ ਜਾਣ ਵਾਲੀ ਸਰਕਾਰੀ ਬੱਸ ਲੈਣੀ ਆ ਸਰਕਾਰੀ ਆਪਾਂ ਤਾਂ ਲੈਨੇ ਨਾ ਵੀ ਭਾਈ ਘੱਟ ਖਰਚੇ ਦੇ ਉੱਤੇ ਅਸੀਂ ਪਹੁੰਚ ਗਏ ਸਹੂਲਤ ਠੀਕ ਹੋਵੇ ਜੇ ਤੁਸੀਂ ਹੋਰ ਕਿਸੇ ਨਿੱਜੀ ਕੰਪਨੀ ਦੀ ਬੱਸ ਦੇ ਵਿੱਚ ਜਾਨੇ ਆ ਤਾਂ ਤੁਹਾਨੂੰ ਇੱਕ ਪਾਸੇ ਦਾ ਕਿਰਾਇਆ ਜਿਹੜਾ ਜਲੰਧਰ ਤੋਂ 25 26 2700 ਰੁਪਏ ਪੈਂਦਾ ਪਰ ਇੱਥੇ ਤੁਹਾਨੂੰ 1100 ਤੇ 70 ਰੁਪਏ ਲਗਭਗ ਜਲੰਧਰ ਤੋਂ ਪਨ ਬਸ ਦੇ ਰਹੀ ਰੋਡਵੇਸ ਦੇ ਰਹੀ ਪੈਪਸੂ ਦੇ ਰਹੀ ਜੇਕਰ ਤੁਸੀਂ ਜਾਣਾ ਦਿੱਲੀ 에어ਪੋਰਟ ਤੱਕ ਦਾ ਜਿਹੜਾ ਰਸਤਾ ਉਹ 1100 ਤੇ ਲਗਭਗ 70 ਰੁਪਏ ਦੇ ਵਿੱਚ ਤੈ ਹੁੰਦਾ ਜੇ ਤੁਸੀਂ ਆਨਲਾਈਨ ਬੁਕਿੰਗ ਕਰਵਾਉਨੇ ਆ ਤਾਂ ਵਿੱਚ GST ਪਾ ਕੇ 1200 ਤੇ ਕੁ ਰੁਪਏ ਬਣ ਜਾਂਦੇ ਆ ਚਲੋ ਇਹ ਵੀ ਗੱਲ ਖਤਮ ਹੋਈ ਪਰ حقیقت کیا ਇਹਨਾਂ ਬੱਸਾਂ ਦੇ ਵਿੱਚ ਕਿੰਨੀ ਕੁ ਸਹੂਲਤਾਂ ਤੇ ਇਹਨਾਂ ਬੱਸਾਂ ਦਾ ਕੀ ਤਜਰਬਾ ਹਾਲਾਤ ਇਹ ਆ ਕਿ ਅੱਜ 30 ਦੇ ਕਰੀਬ ਜਾਂ 30 ਤੋਂ ਥੋੜੀਆਂ ਜੀਆਂ ਵੱਧ ਬੱਸਾਂ ਜਿਹੜੀਆਂ ਉਹ ਦਿੱਲੀ 에ਅਰਪੋਰਟ ਤੱਕ ਜਾਂਦੀਆਂ ਹੋਣੀਆਂ ਪੰਜਾਬ ਸਰਕਾਰ ਦੀਆਂ ਉਹਨਾਂ ਦੇ ਵਿੱਚ ਸਵਾਰੀਆਂ ਇੰਨੀਆਂ ਘੱਟ ਕਿਉਂ ਆ ਮੈਂ ਚਾਹੂੰਗਾ ਆਪਣੇ ਕੈਮਰਾਬਰ ਸਾਥੀ ਨੂੰ ਕਿ ਬਾਅਦ ਦੇ ਵਿੱਚ ਉਹ ਦਿਖਾ ਰਣ ਕਿ ਭਾਈ ਆ ਸਵਾਰੀਆਂ ਕਿੰਨੀਆਂ ਕਾ ਇਸ ਵੇਲੇ ਜਦੋਂ ਅਸੀਂ ਸਫ਼ਰ ਕਰ ਰਹੇ ਆ ਤੇ ਲਗਭਗ ਸਵੇਰ ਦੇ 10:30 ਵਜੇ ਦਾ ਵੇਲਾ ਟੈਕ ਘੰਟੇ ਬਾਅਦ ਬਸ ਜਾਣੀ ਹੁੰਦੀ ਹੈ ਨਿਯਮਾਂ ਦੇ ਮੁਤਾਬਕ ਕਈ ਵਾਰ 2 ਘੰਟੇ ਬਾਅਦ ਵੀ ਜਾਂਦੀ ਹੈ ਕਈ ਵਾਰ ਕੋਈ ਰੱਦ ਵੀ ਹੋ ਜਾਂਦੀ ਹੈ ਮੈਂ ਤੁਹਾਨੂੰ ਆਪਣਾ ਨਿੱਜੀ ਤਜਰਬਾ ਦੱਸਦਾ ਤਾਂ ਜੋ ਜਿਹੜੇ ਬਾਕੀ ਭੈਣਾ ਵੀਰਾਂ ਜਿਹੜੇ ਕਿ ਵਿਦੇਸ਼ਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਵਾਪਸ ਆਉਣਾ ਚਾਹੁੰਦੇ ਆ ਜਾਂ ਪੰਜਾਬ ਦੇ ਵਿੱਚੋਂ ਦਿੱਲੀ 에ਅਰਪੋਰਟ ਦੇ ਉੱਤੇ ਜਾਣਾ ਚਾਹੁੰਦੇ ਆ ਉਹਨਾਂ ਨੂੰ ਜਾਣਕਾਰੀ ਹੋ ਜਾਏ ਤੇ ਉਹ ਖੱਜਲ ਨਾ ਹੋਣ ਉਹਨਾਂ ਨਾਲ ਕੋਈ ਧੱਕਾ ਜਾਂ ਧੋਖਾ ਨਾ ਹੋਵੇ ਜਦੋਂ ਤੁਸੀਂ ਕਾਊਂਟਰ ਤੇ ਜਾ ਕੇ ਬੁਕਿੰਗ ਕਰਦੇ ਆ ਪਹਿਲੀ ਗੱਲ ਤੋਂ ਇਹ ਗੱਲ ਕਹਿੰਦੇ ਕਿ ਜੇ ਤੁਸੀਂ ਭਾਈ ਸਵੇਰ ਦੇ ਵੇਲੇ 7 ਵਜੇ ਜਾਣਾ ਹਾਂ ਟ੍ਰੈਕਟਰ ਲੈ ਲਓ ਪਰ ਪਤਾ ਕੋਈ ਨਹੀਂ ਪਾਈ ਮੌਕੇ ਦੇ ਉੱਤੇ ਬੱਸ ਕੈਨਸਲ ਵੀ ਹੋ ਜਾਂਦੀ ਹੁੰਦੀ ਤੁਸੀਂ ਉਧਰ ਜੋਗੇ ਵੀ ਨਹੀਂ ਰਹੇ ਇਧਰ ਜੋਗੇ ਵੀ ਨਹੀਂ ਰਹੇ ਇੱਕ ਮਸਲਾ ਹੋ ਗਿਆ ਫਿਰ ਉਸ ਤੋਂ ਬਾਅਦ ਅਗਲੀ ਗੱਲ ਇਹ ਆ ਵੀ ਇਹਨਾਂ ਬੱਸਾਂ ਦੇ ਡਰਾਈਵਰ ਤੇ ਕੰਡਕਟਰ ਸਹਬਾਨ ਬਹੁਤ ਚੰਗੇ ਆ ਮੈਂ ਜਿੰਨੀ ਵਾਰ ਵੀ ਇਹਨਾਂ ਬੱਸਾਂ ਦੇ ਵਿੱਚ ਸਫ਼ਰ ਕੀਤਾ ਉਹਨਾਂ ਨੇ ਮੈਨੂੰ ਬਿਲਕੁਲ ਨਹੀਂ ਖੱਜਲ ਕੀਤਾ ਇਹ ਜਿਹੜੇ ਪ੍ਰਬੰਧ ਸਿਸਟਮ ਆ ਜਿਹੜਾ ਉਹਦੇ ਕਰਕੇ ਬੰਦਾ ਖੱਜਲ ਹੁੰਦਾ ਤੁਸੀਂ ਮੰਨ ਲਓ ਇਸ ਵੇਲੇ ਜਾ ਰਹੇ ਆ ਤੁਹਾਨੂੰ ਪਤਾ ਵੀ ਭਾਈ ਮੈਂ ਜਲੰਧਰ ਦੇ ਬੱਸ ਅੱਡੇ ਤੋਂ ਬੱਸ ਲੈਣੀ ਆ ਜੇ ਨਹੀਂ ਵੀ ਬੱਸ ਮਿਲੂਗੀ ਤਾਂ ਫਿਰ ਤੁਸੀਂ ਕਹੋਗੇ ਜੀ ਚਲੋ ਮੈਂ ਟੈਕਸੀ ਕਰਵਾ ਲੈਣਾ ਜਾਂ ਨਿੱਜੀ ਕੰਪਨੀ ਦੀ ਬੱਸ ਲੈ ਲੈਣਾ ਜਾਂ ਮੈਂ ਰੇਲ ਰਹੀ ਚਲਾ ਜਾਣਾ ਪਰ ਜਦੋਂ ਤੁਸੀਂ ਉਧਰੋਂ ਆਉਣਾ ਹੁੰਦਾ ਉਦੋਂ ਕੀ ਸਮੱਸਿਆ ਮੰਨ ਲਓ ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚੋਂ ਦਿੱਲੀ 에ਅਰਪੋਰਟ ਦੇ ਉੱਤੇ ਪਹੁੰਚ ਗਏ ਤੁਸੀਂ ਪੰਜਾਬ ਦੇ ਕਿਸੇ ਵੀ ਹਿੱਸੇ ਦੇ ਵਿੱਚ ਆਉਣਾ ਹੈਗਾ ਤੁਸੀਂ ਦਿੱਲੀ 에ਅਰਪੋਰਟ ਦੇ ਉੱਤੇ ਪਹੁੰਚ ਕੇ ਨੌ ਨੰਬਰ ਪਿੱਲਰ ਆ ਜਿਹੜਾ ਅੱਠ ਜਾਂ ਨੌ ਨੰਬਰ ਪਿੱਲਰ ਆ ਉਥੇ ਜਿੱਥੇ ਇੱਕ ਸ਼ਟਲ ਬੱਸ ਆ ਕੇ ਰੁਕਦੀ ਆ ਉਹ ਥੋੜੇ ਥੋੜੇ ਸਮੇਂ ਬਾਅਦ ਆਉਂਦੀ ਆ ਪਰ ਤੁਹਾਨੂੰ ਇਹੀ ਨਹੀਂ ਪਤਾ ਲੱਗਦਾ ਮੰਨ ਲਓ ਤੁਸੀਂ ਕੈਨੇਡਾ ਤੋਂ ਆ ਰਹੇ ਆ ਨਿਊਜ਼ੀਲੈਂਡ ਤੋਂ ਆ ਰਹੇ ਆ ਜਰਮਨ ਤੋਂ ਆ ਰਹੇ ਆ ਦੁਬਈ ਤੋਂ ਆ ਰਹੇ ਕਿਤੋਂ ਵੀ ਆ ਰਹੇ ਆ ਤੁਹਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ ਕਿ ਭਾਈ ਮੈਨੂੰ ਸਰਕਾਰੀ ਬੱਸਾਂ ਜਿਹੜੀ ਪੰਜਾਬ ਨੂੰ ਜਾਣ ਵਾਲੀ ਜਲੰਧਰ ਨੂੰ ਜਾਣ ਵਾਲੀ ਮੋਗੇ ਨੂੰ ਜਾਣ ਵਾਲੀ ਇੱਥੋਂ ਕਿਹੜੇ ਪਿੱਲਰ ਤੋਂ ਮਿਲੂਗੀ ਕਿਹੜੇ ਕਾਊਂਟਰ ਤੋਂ ਮਿਲੂਗੀ ਕਿਉਂਕਿ ਪੰਜਾਬ ਸਰਕਾਰ ਦਾ ਕੋਈ ਕਾਉਂਟਰੀ ਹੈ ਨਹੀਂ ਉੱਥੇ ਨਿੱਜੀ ਕੰਪਨੀ ਦੀ ਬੱਸ ਇੰਡੋ ਕੈਨੇਡੀਅਨ ਬੱਸ ਜਿਹਦੇ ਬਾਰੇ ਆਪਾਂ ਗੱਲ ਕਹਿੰਦੇ ਸੀ ਕਿ ਉਹਨੂੰ ਟੱਕਰ ਦੇਵਾਂਗੇ ਆਜੀ ਉਹਨਾਂ ਦਾ ਕੰਮ ਘਟ ਜੂਗਾ ਇਹ ਬੱਸਾਂ ਭਰੀਆਂ ਜਾਇਆ ਕਰਨੀਆਂ ਉਹ ਨਿੱਜੀ ਕੰਪਨੀ ਦੀਆਂ ਬੱਸਾਂ ਮਹਿੰਗੀ ਟਿਕਟ ਹੋਣ ਦੇ ਬਾਵਜੂਦ ਫੁੱਲ ਬਟਾ ਫੁੱਲ ਭਰ ਕੇ ਆਉਂਦੀਆਂ ਤੇ ਸਰਕਾਰੀ ਬੱਸਾਂ ਖਾਲੀ ਕਿਉਂ ਆਉਂਦੀਆਂ ਸਵਾਲ ਇਹ ਆ ਕਿਉਂਕਿ ਉੱਥੇ ਕਿਤੇ ਲਿਖ ਕੇ ਨਹੀਂ ਲਾਇਆ ਕਿ ਭਾਈ ਕਿੰਨੇ ਵਜ ਕੇ ਕਿੰਨੇ ਮਿੰਟ ਦੇ ਉੱਤੇ ਪੰਜਾਬ ਨੂੰ ਬੱਸ ਤੁਰਨੀ ਆ ਤੇ ਉੱਥੇ ਕਾਊਂਟਰ ਹੈ ਨੀਗਾ ਪੰਜਾਬ ਸਰਕਾਰ ਦਾ ਕਾਊਂਟਰ ਉੱਥੇ ਹੈ ਨੀਗਾ ਉੱਥੇ ਜਦੋਂ ਜਾ ਕੇ ਇਹ ਜਿਹੜੀ ਬੱਸ ਜਿਹੜੀ ਹੁਣ ਮੈਂ ਬੈਠਾ ਜਦੋਂ ਇਹਨਾਂ ਨੇ ਸਵਾਰੀਆਂ ਉਤਾਰਨੀਆਂ ਇਹ 500 ਰੁਪਈਆ ਉੱਥੇ ਦਿੱਲੀ 에어ਪੋਰਟ ਦੀ ਫੀਸ ਆ ਇਹਨਾਂ ਨੂੰ ਉੱਥੇ ਬ੍ਰੇਕ ਲਾਉਣ ਤੇ 500 ਰੁਪਈਆ ਦੇਣੇ ਪੈਣੇ ਆ ਪਰ ਉੱਥੋਂ ਇਹਨਾਂ ਨੂੰ ਸਵਾਰੀ ਚੱਕਣ ਦੀ ਇਜਾਜ਼ਤ ਨਹੀਂ ਸਵਾਰੀ ਸਿਰਫ ਲਾਉਣ ਦੀ ਇਜਾਜ਼ਤ ਆ ਜਦੋਂ ਤੁਸੀਂ ਵਾਪਸ ਆਉਣਾ ਹੈਗਾ ਦਿੱਲੀ 에어ਪੋਰਟ ਤੋਂ ਪੰਜਾਬ ਦੇ ਵਿੱਚ ਤਾਂ ਉੱਥੇ ਤੁਹਾਨੂੰ ਇੱਕ ਸਰਕਾਰੀ ਬੱਸ ਚੱਕਦੀ ਆ 9 ਨੰਬਰ ਪਿੱਲਰ ਤੋਂ ਉਹ ਤੁਹਾਨੂੰ 2.5-3 ਕਿਲੋਮੀਟਰ ਦੂਰ ਜਿੱਥੇ ਸੰਤੂਰ ਹੋਟਲ ਆ ਜਿਹਨੂੰ ਸੰਤੂਰ ਹੋਟਲ ਕਹਿੰਦੇ ਆ ਉਹਦੇ ਕੋਲੇ ਜਿੱਥੇ ਕਿ ਪੀਆਰਟੀਸੀ ਦੀਆਂ ਬੱਸਾਂ ਖੜ੍ਹਦੀਆਂ ਉੱਥੇ ਲੈ ਕੇ ਜਾਂਦੀ ਆ ਉੱਥੇ ਤੁਹਾਨੂੰ ਫੇਰ ਨਹੀਂ ਪਤਾ ਵੀ ਜਿਹੜੀ ਮੇਰੀ ਪੰਜਾਬ ਦੇ ਵੱਲ ਮੈਂ ਜਿੱਥੇ ਜਾਣਾ ਟਿਕਾਣੇ ਦੇ ਉੱਤੇ ਤੇ ਇਹ ਬੱਸ ਮੈਨੂੰ ਕਿੰਨੇ ਵਜੇ ਮਿਲਣੀ ਆ ਨਾ ਤਾਂ ਦਿੱਲੀ 에ਅਰਪੋਰਟ ਦੇ ਉੱਤੇ ਲਿਖਿਆ ਹੋਇਆ ਵੀ ਟਾਈਮ ਟੇਬਲ ਕੀ ਆ ਪੰਜਾਬ ਦੇ ਵੱਲ ਜਾਣ ਦੀਆਂ ਬੱਸਾਂ ਦਾ ਨਾ ਇਹ ਗੱਲ ਕਹੀ ਆ ਕਿ ਇੱਥੋਂ ਕਿੰਨੀ ਦੂਰ ਹੈਗਾ ਜੀ ਸੰਤੂਰ ਹੋਟਲ ਉੱਥੇ ਜਿੱਥੇ ਬੱਸਾਂ ਰੁਕਦੀਆਂ ਹੈਗੀਆਂ ਨਾ ਉਸ ਥਾਂ ਦੇ ਉੱਤੇ ਜਦੋਂ ਤੁਸੀਂ ਪਹੁੰਚ ਜਾਂਦੇ ਆ ਤੁਹਾਨੂੰ ਉੱਥੇ ਜਾਣਕਾਰੀ ਮਿਲਦੀ ਵੀ ਭਾਈ ਕਿੰਨੇ ਵਜ੍ਹ ਕੇ ਕਿੰਨੇ ਮਿੰਟ ਦੇ ਉੱਤੇ ਜਲੰਧਰ ਨੂੰ ਅੰਮ੍ਰਿਤਸਰ ਨੂੰ ਲੁਧਿਆਣੇ ਨੂੰ ਪਟਿਆਲੇ ਨੂੰ ਬੱਸ ਦੁਰਨੀ ਆ ਯਾਨੀ ਕਿ ਸਾਰਾ ਕੁਝ ਹਨੇਰਾ ਹੀ ਆ ਕਿਉਂਕਿ ਇਹੋਂ ਲੱਗਦਾ ਵੀ ਇਹਦੇ ਵਿੱਚ ਬਹੁਤ ਵੱਡਾ ਝੋਲ ਆ ਵੀ ਸਰਕਾਰੀ ਕੰਪਨੀ ਡੁੱਬੀ ਜਾਂਦੀ ਆ ਇਹ ਸਵਾਰੀਆਂ ਤੋਂ ਸਖਣੀ ਬੱਸਾਂ ਬੜਾ ਮੈਂ ਚਾਹੁੰਦਾ ਵੀ ਕੈਮਰਾ ਘੁਮਾ ਵੀ ਦਿਓ ਇਹ ਸਵਾਰੀਆਂ ਤੋਂ ਸਖਣੀਆਂ ਬੱਸਾਂ ਤੇ ਜੇ ਇਸੇ ਵੇਲੇ ਜਦੋਂ ਹਣ ਅਸੀਂ 10:00 10:00 ਵਜੇ ਸਫ਼ਰ ਕਰ ਰਹੇ ਹਾਂ ਜੇ ਇਸੇ ਵੇਲੇ ਆਪਾਂ ਦੇਖ ਲਈਏ ਤਾਂ ਪ੍ਰਾਈਵੇਟ ਕੰਪਨੀ ਦੀਆਂ ਬੱਸਾਂ ਜਿਹੜੀਆਂ ਉਹ ਭਰੀਆਂ ਜਾਂਦੀਆਂ ਹੋਣੀਆਂ ਉਹਦਾ ਕਾਰਨ ਇਹੀ ਆ ਕਿਉਂਕਿ ਲੋਕਾਂ ਨੂੰ ਮੁਕੰਮਲ ਜਾਣਕਾਰੀ ਹੀ ਨਹੀਂ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਦਿੱਤੀ ਨਹੀਂ ਜਾਂਦੀ ਵੀ ਭਾਈ ਤੁਸੀਂ ਕਿਵੇਂ ਜਾਣਾ ਤੁਹਾਨੂੰ ਕਿਵੇਂ ਸਹੂਲਤਾ ਮਿਲਣਗੀਆਂ ਅੱਗੇ ਕੀ ਬਣੂਗਾ ਸਾਰਾ ਕੁਝ ਨੇਰੇ ਦੇ ਵਿੱਚ ਹੈ ਮੰਨ ਲਓ ਤੁਸੀਂ ਉੱਥੇ ਹੁਣ ਸੰਤੂਰ ਹੋਟਲ ਪਹੁੰਚ ਗਏ ਆਉਣਾ ਤੁਹਾਡੇ ਕੋਲੇ ਟਾਈਮ ਟੇਬਲ ਫੇਰ ਨਹੀਂ ਹੈਗਾ ਜਦ ਕਿ 3800 ਤੇ 40 ਰੁਪਏ ਇੱਕ ਵਾਰ ਪੀਆਰਟੀਸੀ ਰੋਡਵੇਜ਼ ਜਾਂ ਪੈਪਸੂ ਦੀ ਬਸ ਜੇਕਰ 2.5 ਤੇ 3 ਕਿਲੋਮੀਟਰ ਦੂਰ ਜਿੱਥੇ ਕਿ ਸੰਤੂਰ ਹੋਟਲ ਦੇ ਕੋਲ ਆ ਇਹਨਾਂ ਨੂੰ ਉੱਥੇ ਪਾਰਕ ਦੇ ਵਿੱਚ 28-30 ਮਿੰਟ ਬਸ ਕਢਾਉਂਦਾ ਦੇਣਾ ਪੈਂਦਾ 28-30 ਮਿੰਟ ਬਸ ਕਢਾਉਣੀ ਆ 2.5 ਤੇ 3 ਕਿਲੋਮੀਟਰ ਦੂਰ ਖੜਾਉਣੀ ਆ ਤੇ ਉਸ ਥਾਂ ਤੱਕ ਸਵਾਰੀ ਨੇ ਚੱਲ ਕੇ ਆਉਣਾ ਤੇ ਫਿਰ ਅੱਗੇ ਜਾਣਾ ਤੋ ਮਤਲਬ ਇਹ ਹੈ ਜੀ ਕਿ ਇੱਕ ਕਾਊਂਟਰ ਨਾ ਹੋਣ ਦੇ ਕਰਕੇ ਦਿੱਲੀ 에어ਪੋਰਟ ਦੇ ਉੱਤੇ ਕਾਊਂਟਰ ਨਹੀਂ ਜਾਂ ਸਰਕਾਰੀ ਬੱਸਾਂ ਦੇ ਲਈ ਜਿਹਦੇ ਕਰਕੇ ਇਹ ਬੱਸਾਂ ਨਾ ਹੋਆਂ ਵਰਗੀਆਂ ਬਣੀਆਂ ਜੇਕਰ ਕਰੋੜਾਂ ਰੁਪਈਆ ਨਿੱਜੀ ਕੰਪਨੀਆਂ ਦੇ ਕੇ ਆਪਦਾ ਉੱਥੇ ਆਪਣਾ ਕਾਊਂਟਰ ਖੋਲ ਸਕਦੀਆਂ ਤੇ ਉਹਨਾਂ ਦੇ ਬੰਦੇ ਇੰਨੀ ਵੱਡੀ ਗਿਣਤੀ ਦੇ ਵਿੱਚ ਹੋ ਸਕਦੇ ਵੀ ਆਜੋ ਆਜੋ ਤੁਸੀਂ 에어ਪੋਰਟ ਦੇ ਵਿੱਚੋਂ ਬਾਹਰ ਬਾਅਦ ਦੇ ਵਿੱਚ ਨਿਕਲਦੇ ਆ ਪਹਿਲਾਂ ਹੀ ਉਹਨਾਂ ਦੇ ਬੰਦੇ ਵਰਦੀਆਂ ਦੇ ਵਿੱਚ ਤੁਹਾਨੂੰ ਕਹਿੰਦੇ ਵੀ ਆਓ ਜੀ ਆਓ ਜੀ ਬੱਸ ਲੱਗੀ ਹੋਈ ਹੈ ਜੀ ਬੱਸ ਲੱਗੀ ਹੋਈ ਜੀ ਇਹਨਾਂ ਨੂੰ ਤਾਂ ਉੱਥੇ ਬੰਦਾ ਖੜਾਉਣ ਦੀ ਤਾਂ ਕੀ ਬੰਦਾ ਚੜਾਉਣ ਦੀ ਤਾਂ ਕੀ ਇੱਕ ਹੋਕਾ ਦੇਣ ਦੀ ਇੱਕ ਆਵਾਜ਼ ਦੇਣ ਦੀ ਆਗਿਆ ਵੀ ਨਹੀਂ ਆ ਉਥੋਂ ਤੁਸੀਂ ਇੱਕ ਵੀ ਸਵਾਰੀ ਚੜਾ ਨਹੀਂ ਸਕਦੇ ਜੇਕਰ ਇਹ ਬੱਸ ਵਾਲੇ ਚਾਹਣ ਕਿ ਭਾਈ ਅਸੀਂ ਦਿੱਲੀ 에어ਪੋਰਟ ਦੇ ਉੱਤੇ ਬ੍ਰੇਕਤਾ ਲਾਈ ਆ ਉਥੋਂ ਸਵਾਰੀ ਚੜਾ ਵੀ ਲੱਗੇ ਉਹਨਾਂ ਨੂੰ ਇਜਾਜ਼ਤ ਨਹੀਂ ਇਹ ਬੱਸ ਲਾਉਣਗੇ 2.5 ਤੋਂ 3 ਕਿਲੋਮੀਟਰ ਦੂਰ ਉੱਥੇ 3800 ਤੇ 40 ਰੁਪਈਆ ਇਹਨਾਂ ਦਾ ਪਾਰਕਿੰਗ ਦਾ ਖਰਚਾ ਹੋਊਗਾ ਉੱਥੇ ਸਵਾਰੀ ਪਹੁੰਚੂਗੀ ਤਾਂ ਇਹ ਜੇਕਰ ਮਿਲ ਗਈ ਬੱਸ ਤਾਂ ਫੇਰ ਚੜ੍ਹ ਕੇ ਆਉਗੂ ਕੀ ਪੰਜਾਬ ਦੀ ਸਰਕਾਰ ਦੇ ਕੋਲੇ ਇੰਨੇ ਪੈਸੇ ਨਹੀਂ ਕਿ ਆਪਣਾ ਕਾਊਂਟਰ ਖੋਲਿਆ ਜਾ ਸਕੇ ਹੁਣ ਤਾਂ ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰਾਂ ਤੇ ਪੰਜਾਬ ਦੇ ਵਿੱਚ ਵੀ ਜੇ ਆਪਾਂ ਕਹਿੰਗੇ ਵੀ ਭਾਈ ਪੰਜਾਬ ਦੇ ਵਿੱਚ ਕਿਸੇ ਹੋਰ ਪਾਰਟੀ ਦੀ ਦਿੱਲੀ ਦੇ ਵਿੱਚ ਹੋਰ ਨਹੀਂ ਫੇਰ ਤਾਂ ਮੰਨੀਏ ਪਰ ਜੇਕਰ ਦੋਵੇਂ ਥਾਵਾਂ ਦੇ ਉੱਤੇ ਆਪਣੀਆਂ ਸਰਕਾਰਾਂ ਤੇ ਫੇਰ ਭਾਈ ਉਹ ਕਿਹੜੇ ਕਾਰਨ ਨੇ ਜਿਹਦੇ ਕਰਕੇ ਹਾਲੇ ਤੱਕ ਤੁਸੀਂ ਇੱਕ ਕਾਊਂਟਰ ਨਹੀਂ ਬਣਾ ਸਕੇ ਮੈਂ ਦਾਅਵੇ ਨਾਲੇ ਗੱਲ ਕਹਿੰਦਾ ਕਿ ਜੇਕਰ ਉੱਥੇ ਕਾਊਂਟਰ ਬਣਿਆ ਹੋਵੇ ਉੱਥੇ ਟਾਈਮ ਟੇਬਲ ਲਿਖ ਕੇ ਲਾਇਆ ਹੋਵੇ ਤਾਂ ਸਵਾਰੀਆਂ ਦੀ ਖੱਜਲ ਖੁਵਾਰੀ ਬੰਦ ਹੋ ਜਾਏ ਮੈਨੂੰ ਪਰਸੋ ਚ ਉੱਥੇ ਇੱਕ ਸਵਾਰੀ ਮਿਲੀ ਉਹਨਾਂ ਨੇ ਕਿਹਾ ਜੀ ਕਿ ਅਸੀਂ ਇੱਕ ਦਿਨ ਦਿੱਲੀ 에어ਪੋਰਟ ਤੇ ਉਤਰੇ ਅਸੀਂ ਜਰਮਨ ਤੋਂ ਆਏ ਆ ਅਸੀਂ ਸੋਚਿਆ ਵੀ ਸਰਕਾਰੀ ਬੱਸ 'ਚ ਸਫ਼ਰ ਕਰਦੇ ਆ ਉਹ ਕਹਿੰਦੇ ਕਿ ਸ਼ਟਲ ਬੱਸ ਆ ਗਈ ਉਹ ਸਾਨੂੰ 2.5-3 ਕਿਲੋਮੀਟਰ ਦੂਰ ਲੈ ਗਈ ਵੀ ਭਾਈ ਇੱਥੋਂ ਬੱਸ ਤੁਹਾਨੂੰ ਅੱਗੇ ਲੈ ਕੇ ਜਾਊਗੀ ਅਸੀਂ ਉੱਥੇ ਗਏ ਪੁੱਛਿਆ ਵੀ ਭਾਈ ਕਿੰਨੇ ਵਜੇ ਬੱਸ ਦਰੂਗੀ ਉੱਥੇ ਬੰਦੇ ਕਹਿੰਦੇ ਕਿ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆਜੇ ਤਾਂ ਹੁਣੇ ਆਜੇ ਨਾ ਆਵੇ ਤਾਂ 3 ਘੰਟੇ ਨਾ ਆਵੇ ਕਹਿੰਦੇ ਫਿਰ ਅਸੀਂ ਮੁੜ ਕੇ ਆਟੋ ਕਰਵਾ ਕੇ ਫਿਰ 에ਰਪੋਰਟ ਤੇ ਆਏ ਤੇ ਫਿਰ ਨਿੱਜੀ ਕੰਪਨੀ ਦੀ ਬੱਸ ਇੰਡੋ ਕੈਨੇਡੀਅਨ ਦੇ ਵਿੱਚ ਵਾਪਸ ਆਏ ਆ ਮਤਲਬ ਇਹ ਆ ਵੀ ਜਦੋਂ ਇਦਾਂ ਦੀਆਂ ਖੱਜਲ-ਖਵਾਰੀਆਂ ਹੋਣੀਆਂ ਤਾਂ ਜਿਹੜੀਆਂ ਦਿੱਲੀ 에어ਪੋਰਟ ਨੂੰ ਜਾਂਦੀਆਂ ਇਹ ਬੱਸਾਂ ਕਿੰਨੀਆਂ ਕਿ ਸਫਲ ਹੋਣੀਆਂ ਆ ਆ ਜਿਹੜੇ ਡਰਾਈਵਰ ਕੰਡੈਕਟਰ ਸਾਹਿਬ ਆ ਬਹੁਤ ਸਤਿਕਾਰਯੋਗ ਆ ਇਹਨਾਂ ਦੇ ਵਿੱਚੋਂ ਬਹੁਤੇ ਆ ਜਿਹੜੇ ਉਹ ਆਊਟਸੋਰਸ ਦੇ ਰਾਹੀਂ ਰੱਖੇ ਹੋਏ ਆ ਜਿਹੜੇ ਪਹਿਲਾਂ ਵੈਸੇ ਭਰਤੀ ਕੀਤੇ ਵਿਭਾਗ ਦੇ ਵਿੱਚ ਉਹਨਾਂ ਨੂੰ ਵੀ ਨਹੀਂ ਪੱਕੇ ਕੀਤਾ ਤੇ ਆਊਟਸੋਰਸ ਵਾਲੇ ਜਿਹੜੇ ਉਹਨਾਂ ਨੂੰ ਜਿੰਨੀ ਤਨਖਾਹ ਮਿਲਦੀ ਮੰਨ ਲਓ ਇੱਕ ਦਿਨ ਦੀ ਦਿਹਾੜੀ ਉਹਨਾਂ ਦੀ ਬਣਦੀ ਹੋਵੇ 600 ਰੁਪਈਆ ਪਰ ਜੇਕਰ ਉਹ ਸਟ੍ਰਾਈਕ ਤੇ ਜਾਣਗੇ ਤਾਂ ਕੱਟਿਆ ਉਹਨਾਂ ਦਾ 1200 ਜਾਊਗਾ ਇੱਕ ਦਿਨ ਦਾ ਦੁੱਗਣੇ ਪੈਸੇ ਕੱਟੇ ਜਾਣਗੇ ਵੀ ਸਟ੍ਰਾਈਕ ਦੇ ਉੱਤੇ ਜਾਣ ਹੀ ਨਾ ਜਿਹੜੇ ਕੱਚੇ ਆ ਉਹ ਪੱਕੇ ਨਹੀਂ ਕੀਤੇ ਜਾ ਰਹੇ ਤੇ ਜਿਹੜੇ ਆਊਟਸੋਰਸ ਵਾਲੇ ਆ ਉਹ ਮਹਿਕਮੇ ਦੇ ਵਿੱਚ ਨਹੀਂ ਲਿਆਂਦੇ ਜਾ ਰਹੇ ਤੇ ਬੱਸਾਂ ਦੀ ਹਾਲਤ ਕਿਹੋ ਜੀ ਆਪਾਂ ਜਾਣਦੇ ਆ ਉਸ ਤੋਂ ਗੱਲ ਹੀ ਇਹ ਆ ਵੀ ਪੰਜਾਬ ਰੋਡਵੇਜ਼ ਲਗਾਤਾਰ ਘਾਟੇ ਦੇ ਵਿੱਚ ਜਾ ਰਹੀ ਆ ਮੈਂ ਕੱਲ ਇੱਕ ਰਿਪੋਰਟ ਪੜ੍ਹੀ ਪਿਛਲੇ 15 ਸਾਲਾਂ ਦੇ ਵਿੱਚ ਨਿੱਜੀ ਕੰਪਨੀਆਂ ਦੀਆਂ ਬੱਸਾਂ ਤਿੰਨ ਗੁਣਾ ਵਧ ਗਈਆਂ ਤੇ ਬਹੁਤੀਆਂ ਬੱਸਾਂ ਉਹਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਰਾਜਨੀਤਿਕ ਲੋਕਾਂ ਦੀਆਂ ਤੇ ਸਰਕਾਰੀ ਬੱਸਾਂ ਦੇ ਕੋਲੇ ਸਮਾਂ ਨਹੀਂ ਹੁੰਦਾ ਸਰਕਾਰੀ ਬੱਸਾਂ ਰਹਿ ਗਈਆਂ ਸਿਰਫ ਬੀਬੀਆਂ ਦੇ ਮੁਫਤ ਸਫ਼ਰ ਦੇ ਲਈ ਜਾਂ ਬਾਕੀ ਆਸ ਵਾਲਿਆਂ ਦੇ ਲਈ ਇਸ ਵੇਲੇ ਸਰਕਾਰ ਇਹ ਗੱਲ ਕਹਿ ਦਿੰਦੀ ਕਿ ਨਹੀਂ ਨਹੀਂ ਜੀ ਆ ਸਾਡਾ ਤਾਂ ਰੈਵਨਿਊ ਵਧਿਆ ਰੈਵਨਿਊ ਕਿਵੇਂ ਵਧਿਆ ਉਹਦਾ ਕਾਰਨ ਇਹ ਜੀ ਕਿ ਬੀਬਗਾਂ ਦੀ ਟਿਕਟ ਤਾਂ ਕੱਟੀ ਜਾਂਦੀ ਹੈ ਨਾ ਬੀਬੀ ਨੇ ਆਪਦੇ ਕੋਲੋਂ ਪੈਸੇ ਨਹੀਂ ਦੇਣੇ ਪਰ ਰੋਡਵੇਸ ਨੇ ਟਿਕਟ ਕੱਟਤੀ ਉਹ ਟਿਕਟ ਦੇ ਜਿਹੜੇ ਪੈਸੇ ਆ ਉਹ ਸਰਕਾਰ ਨੇ ਮਹਿਕਮੇ ਨੂੰ ਦੇਣੇ ਆ ਤੇ ਸਰਕਾਰ ਮਹਿਕਮੇ ਨੂੰ ਦੇ ਨਹੀਂ ਰਹੀ ਇਸ ਕਰਕੇ ਮਹਿਕਮੇ ਦੇ ਵਾਜੇ ਵਜੇ ਪਏ ਆ ਇਹਨਾਂ ਬੱਸਾਂ ਨੂੰ ਜੇਕਰ ਬਚਾਉਣਾ ਤਾਂ ਸਰਕਾਰਾਂ ਨੂੰ ਸਿਰ ਦੋਣਾ ਪਊਗਾ ਨੇ ਤਾਂ ਜਿਵੇਂ ਕੁਝ ਕੁ ਸਮੇਂ ਦੇ ਵਿੱਚ ਆਪਾਂ ਨੂੰ ਜਿਹੜੇ ਉਹ ਜ਼ੋਰ ਲਾ ਕੇ ਤੇ ਰਿਕਸ਼ਾ ਚ ਲਾਉਣ ਵਾਲੇ ਵੀਰ ਨਹੀਂ ਲੱਭਦੇ ਕਿਉਂਕਿ ਹੁਣ ਈ ਰਿਕਸ਼ਾ ਆ ਗਿਆ ਆਟੋ ਰਿਕਸ਼ਾ ਆ ਗਿਆ ਆਉਂਦੇ ਸਮੇਂ ਦੇ ਵਿੱਚ ਘੋੜੇ ਵਾਲੀਆਂ ਬੱਸਾਂ ਵੀ ਲੱਭਿਆ ਨਹੀਂ ਕਰਨੀਆਂ ਇੱਕ ਸੀ ਘੋੜੇ ਵਾਲੀ ਬੱਸ ਇੱਕ ਹੁੰਦੀ ਸੀ ਪੀਆਰਟੀਸੀ ਇੱਕ ਸੀ ਪੈਪਸੂ ਇੱਕ ਸੀ ਪਨ ਬੱਸ ਆਉਂਦੇ ਸਮੇਂ ਦੇ ਵਿੱਚ ਇਹ ਗੱਲਾਂ ਹੋਇਆ ਕਰਨੀਆਂ ਮੈਨੂੰ ਇਹ ਲੱਗਦਾ ਜੇਕਰ ਇੱਥੇ ਸਰਕਾਰਾਂ ਦੇ ਵੱਲੋਂ ਕੁਝ ਨਾ ਕੀਤਾ ਗਿਆ ਤਾਂ ਇਹ ਬੱਸਾਂ ਵਧੀਆ ਚੱਲ ਸਕਦੀਆਂ ਡਰਾਈਵਰ ਕਨੈਕਟਰ ਬਹੁਤ ਚੰਗੇ ਆ ਸਤਕਾਰਯੋਗ ਆ ਪਰ ਜਾਣਕਾਰੀਆਂ ਦੀਆਂ ਘਾਟਾਂ ਮੁਸਾਫਰ ਨੂੰ ਜਾਣਕਾਰੀ ਚਾਹੀਦੀ ਤੇ ਮੁਸਾਫਰ ਨੂੰ ਸਹੂਲਤ ਚਾਹੀਦੀ ਆ ਜਿਵੇਂ ਕਿ ਨਿੱਜੀ ਕੰਪਨੀਆਂ ਵਾਲੇ ਦਿੰਦੇ ਆ ਜੇ ਨਿੱਜੀ ਕੰਪਨੀਆਂ ਵਾਲੇ ਇੱਕ ਕਾਊਂਟਰ ਖੋਲ ਸਕਦੇ ਆ ਤਾਂ ਤੁਸੀਂ ਕਿਉਂ ਨਹੀਂ ਖੋਲ ਸਕਦੇ ਸਵਾਲ ਸਿਰਫ ਇੰਨਾ ਤੇ ਜੇ ਤੁਸੀਂ ਇਹ ਗੱਲ ਕਹਿੰਦੇ ਕਿ ਭਾਈ 에어ਪੋਰਟ ਅਥਾਰਟੀ ਤਾਂ ਕੇਂਦਰ ਦੇ ਅਧੀਨ ਆਉਂਦੀ ਆ ਸਾਡੇ ਨਾਲ ਤਾਂ ਐਉਂ ਕੀਤਾ ਜਾ ਰਿਹਾ ਫਿਰ ਆਪਾਂ ਕਰਦੇ ਕੀ ਆ ਫਿਰ ਆਪਾਂ ਵਾਅਦੇ ਕਿਉਂ ਕਰਦੇ ਆ ਫਿਰ ਆਪਾਂ ਫੀਤਾ ਕੱਟਣ ਨੂੰ ਕਾਲੇ ਕਿਉਂ ਹੋ ਜਾਂਦੇ ਆ ਇਹਨਾਂ ਬੱਸਾਂ ਦੇ ਵਿੱਚ ਸਹੂਲਤਾਂ ਹੋਣੀਆਂ ਚਾਹੀਦੀਆਂ ਤੁਸੀਂ ਆ ਜਦੋਂ ਬੱਸਾਂ ਸ਼ੁਰੂ ਹੋਈਆਂ ਸੀ ਤੇ ਅੱਜ ਦੀ ਹਾਲਾਤ ਦੇਖ ਲਓ ਇਹਨਾਂ ਦੇ ਵਿੱਚ ਕਿਹੜੀ ਕਿਹੜੀ ਸਹੂਲਤਾਂ ਤੇ ਜੇਕਰ ਵਿਦੇਸ਼ ਦੇ ਵਿੱਚੋਂ ਬੰਦਾ ਕੋਈ ਆਉਂਦਾ ਇਧਰ ਉਹ ਇਹਦੇ ਵਿੱਚ ਸਫ਼ਰ ਆਪਾਂ ਤਾਂ ਚਲੋ ਸਧਾਰਨ ਬੰਦੇ ਆ 1170 ਦੇ ਵਿੱਚ ਚਲੇ ਜਾਵਾਂਗੇ ਇਸ ਕਰਕੇ ਕਹਿੰਦੇ ਆ ਪਰ ਜਿਹੜਾ ਬੰਦਾ ਉਧਰੋਂ ਆਉਂਦਾ ਉਹਦੇ ਕੋਲੇ ਪੰਜ ਟੈਕੀ ਆ ਪੰਜ ਟੈਕੀ ਲੈ ਕੇ ਉਹ ਖੱਜਲ ਹੁੰਦਾ ਫਿਰ ਇੱਕ ਅੱਧੇ ਕਿਲੋਮੀਟਰ ਇਧਰ ਚਲਾ ਗਿਆ ਉਧਰ ਨਹੀਂ ਗੱਲ ਬਣੀ ਫਿਰ ਇਧਰ ਨੂੰ ਆ ਗਿਆ ਤੇ ਉਹ ਬੰਦਾ ਕਹੂਗਾ ਯਾਰ ਇਹਦੇ ਨਾਲ ਤਾਂ ਮੈਂ ਟੈਕਸੀ ਕਰਵਾ ਲੈਂਦਾ ਬੰਦਾ ਕਹੂਗਾ 100 ਡਾਲਰ ਮੇਰਾ ਪਰ ਜੇਕਰ ਅਸੀਂ ਚਾਹੁੰਨੇ ਕਿ ਲੋਕਾਂ ਨੂੰ ਸਹੂਲਤ ਦੇਗੇ ਤਾਂ ਗੱਲਾਂ ਦੇ ਵਿੱਚ ਹੀ ਨਹੀਂ ਇਹ ਤੱਕਾ ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਭਾਵੇਂ ਉਧਰੋਂ ਇਧਰ ਆਉਂਦੇ ਭਾਵੇਂ ਇਧਰੋਂ ਉਧਰ ਜਾਂਦੇ ਆ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਆ ਥਾਂ ਥਾਂ ਦੇ ਉੱਤੇ ਟਾਈਮ ਟੇਬਲ ਹੋਣੇ ਚਾਹੀਦੇ ਆ ਪੁੱਛ ਗਿਸ਼ ਕੇਂਦਰ ਬਣਨੇ ਚਾਹੀਦੇ ਵਕ ਵਕ ਕਾਊਂਟਰ ਦੇ ਉੱਤੇ ਇੱਕ ਕਾਊਂਟਰ ਹੋਣਾ ਚਾਹੀਦਾ ਇਹੋ ਜਿਹਾ ਜਿੱਥੇ ਇੱਕ ਜਾਣਕਾਰੀ ਮੁਹੱਈਆ ਹੋਵੇ ਦਿੱਲੀ 에ਅਰਪੋਰਟ ਦੇ ਉੱਤੇ ਜਿੰਨੀ ਦੇਰ ਤੱਕ ਸਰਕਾਰੀ ਬੱਸਾਂ ਦਾ ਕਾਊਂਟਰ ਨਹੀਂ ਬਣੂਗਾ ਉਨੀ ਦੇਰ ਤੱਕ ਇਹ ਬੱਸ ਸੇਵਾ ਫੇਲ ਆ ਦੇ ਜੇਕਰ ਤੁਸੀਂ ਉੱਥੇ ਹੋਰ ਨਹੀਂ ਕੁਝ ਕਰ ਸਕਦੇ ਓਨੀ ਦੇਰ ਤੱਕ ਥਮਲੇ ਦੇ ਉੱਤੇ ਪਿੱਲਰ ਦੇ ਉੱਤੇ ਲਿਖ ਕੇ ਲਾ ਦਿਓ ਕਿ 2.5 ਕਿਲੋਮੀਟਰ ਦੂਰ ਤੁਹਾਨੂੰ ਬੱਸ ਮਿਲੂਗੀ ਪੰਜਾਬ ਜਾਣ ਦੇ ਲਈ ਦਿੱਲੀ 에어ਪੋਰਟ ਤੋਂ ਇੱਥੋਂ ਸਵਾਰਗ ਨਹੀਂ ਚੱਕੀਆਂ ਜਾ ਸਕਦੀਆਂ ਤੇ ਤੁਸੀਂ ਭਾਈ ਐਸ ਥਾਂ ਤੇ ਪਹੁੰਚਣਾ ਸ਼ਟਲ ਬੱਸ ਲੈ ਕੇ ਜਾਊਗੀ ਆ ਉੱਥੋਂ ਤੁਰਨ ਵਾਲੀਆਂ ਬਸਾਂ ਦਾ ਟਾਈਮ ਟੇਬਲ ਆ ਕੁਝ ਵੀ ਨਹੀਂ ਆ ਗੱਲਾਂ ਗੱਲਾਂ ਦਾ ਕੜਾ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਆ ਤੇ ਭਾਈ ਤੁਸੀਂ ਠੱਗੇ ਵੀ ਨਾ ਜਾਇਓ ਧੋਖਾ ਵੀ ਨਾ ਖਾਇਓ ਖੱਜੜ ਵੀ ਨਾ ਹੋਇਓ ਪੈਸੇ ਬਰਬਾਦ ਵੀ ਨਾ ਕਰਿਓ ਤੇ ਆਪਣਾ ਵਕਤ ਵੀ ਨਾ ਬਰਬਾਦ ਕਰਿਓ ਤੁਸੀਂ ਆਪਦਾ ਫੈਸਲਾ ਆਪ ਲੈ ਲਿਓ ਮੇਰਾ ਤੇ ਬਹੁਤ ਸਾਰੇ ਲੋਕਾਂ ਦਾ ਤਜਰਬਾ ਇਹ ਹੈ ਹਾਲਾਂਕਿ ਸੀ ਚਾਹੁੰਦੇ ਜੀ ਕਿ ਪੰਜਾਬ ਰੋਡਵੇ ਚੜ੍ਹਦੀ ਕਲਾ ਦੇ ਵਿੱਚ ਰਹੇ ਸਾਡੀਆਂ ਤਾਂ ਪਿਆਰੀਆਂ ਯਾਦਾਂ ਹੀ ਇਹਦੇ ਨਾਲ ਆ ਇਹ ਸਾਡੀ ਪੰਜਾਬ ਦੀ ਸਰਕਾਰ ਲਈ ਇੱਕ ਇਹੋ ਜਿਹੀ ਪਾਸੇਵਾ ਜਿਹੜੀ ਕਿ ਆਮ ਲੋਕਾਂ ਦੇ ਲਈ ਆ ਪਰ 에어ਪੋਰਟ ਨੂੰ ਜਾਣ ਵੇਲੇ ਕੌੜੇ ਤਜਰਬੇ ਹੁੰਦੇ ਆ ਆਉਣ ਲੱਗੇ ਸਭ ਤੋਂ ਵੱਧ ਕੌੜੇ ਤਜਰਬੇ ਹੁੰਦੇ ਆ